ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਹਿਰਾ ਸਾਹਿਬ ਹਰ ਜੁਗ ਜੁਗ ਪਗਤ ਪਾਇਆ ਪੈਜ ਰਖਦਾ ਆ ਰਾਮ ਰਾਜੇ ਹਰ ਨਾਖ ਸੁਝ ਠਰ ਮਾਰਿਆ ਪ੍ਰਹਲਾਤ 라ਇਆ ਅਹੰਕਾਰੀਆਂ ਨਿੰਦ ਕਾ ਪਿੱਠ ਦੇ ਨਾਮ ਤੇ ਮੁਖ ਲਾਇਆ ਜਨ ਨਾਨਕ ਐਸਾ ਹਰਸੀ ਬਿਆ ਅੰਤ ਲੈ ਛਡਾਇਆ इक्योकार सतगुर पर लोक महला पहला दुख दारू सुख रोक पया जा सुख ताम न हो तू करता करना मैं नाही जा हो करी न हो बलहारी कुदरत वस्या अंत न जाई लख्या रहाओ जात में जो जोत में जाता कलकला पर पूर ਤੂੰ ਸੱਚਾ ਸਾਹਿਬ ਸਿਫਤ ਸੁਣ ਲੈ ਓ ਜਿਨ ਕੀ ਤਿਸੋਂ ਪਾਰ ਪਿਆ ਕਹਣਾ ਨ ਕਰਤੇ ਕਿਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹੇ ਆਮ ਸੋ ਦਾ ਰਾਗ ਸਮਲਾ ਪੈਲਾ ਈ ਕਿਉਂ ਕਾਰੂ ਸਤਗੁਰ ਪ੍ਰਸਾਦ ਸੋ ਦਰ ਤੇਰਾ ਕੇ ਹਾ ਸੋ ਘਰ ਕੇ ਹਾ ਚਿਤ ਬਹਿ ਸਰਬ ਸਮਾਲੇ ਵਾਚੇ ਤੇਰੇ ਨਾਦਨੇ ਕ ਸੰਖਾ ਕਿਤੇ ਤੇਰੇ ਵામਣ ਹਾਰੇ ਕਿਤੇ ਤੇਰੇ ਰਾਗ ਪਰੇ ਸੋ ਕਹੀਏ ਕਿਤੇ ਤੇਰੇ ਗਮਣ ਹਾਰੇ ਗਾਵੰਤ ਤੁਦਨੋ ਪਵਨ ਪਾਣੀ ਬਸੰਤਰੋ ਗਾਵੇ ਰਾਜ ਤਨਮ ਦੁਆਰੇ ਗਾਵੰਤ ਤੁਦਨੋ ਚਿਤ ਗੁਪਤ ਲੇ ਜਾਣਨ ਲਿਖ ਲਿਖ ਤਰਮ ਵਿਚਾਰੇ गामंतुद नो ईसर ब्रह्मा देवी सुहंते रे सदा समारे गामंतुद नो इंद्रिंद्र आसन बैठे देवत्यां दरनाले गामंतुद नो सिद्ध समाधि अंदर गामंतुद नो साद विचारे गामंतुद नो जति सती संतोषी गामंतुद नो वीर करारे ਗਾਵੰਤਦਨੋ ਪੰਡਤ ਪੜਨ ਰਖੀ ਸਰੋ ਜੋਗਜਗ ਵਿਦਾਨਾਲੇ ਗਾਵੰਤਦਨੋ ਮੋਹਣੀ ਆ ਮਨਮੋਹਨੋ ਸੁਰਗ ਮਾਚਪੈ ਆਲੇ ਗਾਵੰਤਦਨੋ ਰਤਨੁ ਪਾਇ ਤੀਰੇ 68 ਤੀਰਥ ਨਾਲੇ ਗਾਵੰਤਦਨੋ ਜੋਤਮਾ ਬਲਸੂਰਾ ਗਾਵੰਤਦਨੋ ਖਾਣੀ ਚਾਰੇ ਗਾਵੰਤਦਨੋ ਖੰਡਮੰਡਲ ਬ੍ਰਹਮੰਡ ਆ ਕਰ ਕਰ ਰਖੇ ਤੇਰੇ ਤਾਰੇ సే తోਦ ਨੂੰ ਗਾਵਨ ਝੋ ਤੁਦ ਪਾਵਨ ਹੋ ਰਤੀ ਤੇਰੇ ਪਗਰ ਸਾਲੇ ਹੋਰ ਕੀਤੇ ਤੁਦ ਨੂੰ ਗਾਵਨ ਸਿ ਮੇ ਚਤ ਨਾ ਮਨੋ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਾਹਿਬ ਸਾਚਾ ਸਾਚੀ ਨਾਹੀਂ ਹੈ ਵੀ ਹੋਸੀ ਜਾਏ ਨਾ ਜਾਸੀ ਰਚਨਾ ਜਿੰਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜੈਨ ਉਪਾਈ ਕਾਰਕਾਰ ਦੇਖਿਆ ਕੀਤਾ ਆਪਣਾ ਜੋਤਿਸ ਨੇ ਵੜਿਆਈ ਜੋਤਿਸ ਮਾਵੇਂ ਸੋਈ ਕਰਸੀ ਫੇਰ ਹੁਕਮ ਨਾ ਕਰਨਾ ਜਾਈ ਸੋ ਪਾਸ਼ਾ ਹੋ ਸਾਹ ਪਾਸ ਸਾਹਿਬੋ ਨਾਨਕ ਰਹਿਣ ਰਜਾਈ ਆਸਾ ਮਹਲਾ ਪਹਿਲਾ ਸੋਣ ਵਡਾ ਆਖੇ ਸਭ ਕੋਏ ਕੀ ਵਡਵਡਣਾ ਡਿਠਾ ਹੋਏ ਕੀ ਮਤ ਪਾਏ ਨ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕੀਤਾ ਕੀ ਵਡਚੀਰਾ ਰਹਾਓ ਸਾਬ ਸੁਰਤੇ ਮਲ ਸੁਰਤ ਕਮਾਏ ਸਾਬ ਕੀ ਮਤ ਮੇ ਲਕੀ ਮਤ ਪਾਏ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਣ ਨਾ ਜਾਈ ਤੇਰੀ ਤੇਲ ਵਡਿਆਈ ਸਾਬ ਸਾਤ ਸਾਬ ਤਪ ਸਭ ਚੰਗੇ ਆਈਆਂ ਸਿੱਧਾ ਪੁਰਖਾਂ ਕੀਆ ਵਡਿਆਈਆਂ ਉਦਮਣੇ ਸਿੱਧਨੇ ਕਿਨੇ ਨਪਾਇਆ ਕਰਮ ਮਿਲੇ ਨਹੀਂ ਠਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇਰੇ ਪੰਡਾਰਾ ਜੇ ਸੂ ਦੇਹਤ ਸੈ ਕਿਆ ਚਾਰਾ ਨਾਨਕ ਸੱਚ ਸਮਾਰਣ ਹਾਰਾ ਸਮਲ ਆ ਪਹਿਲਾ ਆਖਾਂ ਜੀ ਮਾ ਵਿਸਰੇ ਮਰ ਜਾਓ ਆਖਣਿਓ ਖਾਂ ਸਾਚਾ ਨਾਓ ਸਾਚੇ ਨਾਮ ਕੀ ਲਾਗੇ ਭੂਖ ਉਤ ਭੁਖੇ ਖਾਏ ਚਲਿਏ ਇਹ ਦੁਖ ਸੋ ਕਿਉ ਵਿਸਰੇ ਮੇਰੀ ਮਾਏ ਸਾਚਾ ਸਾਹਿਬ ਸਚ ਨਾਏ ਰਹਾਓ ਸਾਚੇ ਨਾਮ ਕੀ ਤਿਲ ਬੜਾਈ ਆਖ ਥਕੇ ਕੀਮਤ ਨਹੀਂ ਪਾਈ ਜੇ ਸਾ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਉਹ ਮਰੇ ਨਾ ਹੋਵੇ ਸੋਗ ਦੀਦਾ ਰਹੇ ਨਾ ਚੁਕੇ ਭੋਗ ਗੁਣੇ ਹੋ ਹੋਰ ਨਹੀਂ ਕੋਈ ਨਾ ਕੋ ਹੋਆ ਨਾ ਕੋ ਹੋਏ ਜੇ ਵੜੇ ਆਪ ਤੇ ਵੜ ਤੇਰੀ ਦਾਤ ਜਿੰਦ ਨੇ ਕਰਕੇ ਕੀਤੀ ਰਾਤ ਖਸਮ ਵਿਸਾਰ ਹੈ ਤੇ ਕਮਜਾਤ ਨਾਨਕ ਨਾ ਵੈ ਵਾਸਨਾਤ ਆ ਗੁਜਰੀ ਮੱਲਾ ਚੌਥਾਂ ਹਰ ਕੀ ਜਨ ਸਤਗੁਰ ਸਤਪੁਰਖ ਆ ਬਿਨੋ ਕਰੋ ਗੁਰਪਾਸ ਹਮ ਕੀ ਰੇ ਕਿਰਮ ਸਤਗੁਰ ਸਰਣਾਈ ਕਰ ਦਿਆ ਨਾਮ ਪਰਗਾਸ ਮੇਰੇ ਮਿਤ ਗੁਰ ਦੇ ਮੋ ਕੋ ਰਾਮ ਨਾਮ ਪਰਗਾਸ ਗੁਰਮਤ ਨਾਮ ਮੇਰਾ ਪ੍ਰਾਨਸ ਖਾਈ ਹਰ ਕੀ ਰਤਮ ਰੇ ਰਾਸੂ ਰਹਾਓ हर जन की बड़ी रे जिन हर हर सरदार प्यास हर हर नाम मिले तृप्ता से मिल संगत गुण परगास जिन हर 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 रस नाम न पाया ते पाग हीन जम पास जो सतगुर शरण संगत नहीं आए तृग जीवे तृग जीवास ਜਿਨੇ ਹਰਜਨ ਸਤਗੁਰ ਸੰਗਤ ਪਾਈ ਤੈਨ ਤੋਰ ਮस्तक ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ ਰਾਗ ਗੁਜਰੀ ਮਹਲਾ 5 ਕਾਹੇ ਰੇ ਮਨ ਚਿਤ ਵਹਿ ਉਦਮ जा आहर हर, हर जियो पर सैल पत्थर में जंत उपाये ता मेरे तो जी सत्संगत मिले सो तरिया गुर प्रसाद परम पद पाया चूके काष्ट हरिया रहा जनन पिता लोक सुत बनिता ਕੋਈ ਨ ਕਿਸਕੇ ਤਰਿਆ ਸਿਰ ਸਿਰ ਜਤ ਸੰਭਾ ਹੈ ਠਾਕੁਰ ਕਾਹੇ ਮਨ ਪੋ ਕਰਿਆ ਉਡੇ ਉਡ ਆਵੇ ਸੋਸਾ ਤਿਸ ਮਾਛੇ ਬਚਰੇ ਛਰੇਆ ਤੈਨ ਕਮਣ ਖਲਾਵੇ ਕਮਣ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਾਬ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਤਰਿਆ ਜਨਾਨਕ ਮਲ ਬਲ ਸਦ ਬਲ ਜਾਈਏ ਤੇਰਾ ਅੰਤ ਨਾ ਪਾਰਾਂ ਵਰਿਆ ਰਾਗਾ ਸਮਹੱਲਾ ਚੌਥਾ ਸੋ ਪੁਰਖ ਇੱਕੋ ਅੰਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਇੱਕ ਮਾਗਮ ਪਾਰਾ ਸਭ ਤਿਆਵਹਿ ਸਭ ਤਿਆਵਹਿ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੁਝੀਆਂ ਕਾ ਦਾਤਾ ਤਾਰਾ ਹਰ ਤਿਆ ਬਹੁ ਸੰਤੋਹ ਜੀ ਸਭ ਦੁਖ ਵਿਸਾਰਣ ਹਾਰਾ ਹਰੇ ਆਪੇ ਠਾਕੁਰ ਹਰੇ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੋ ਕਟ ਕਟੇ ਅੰਤਰਾ ਸਰਬ ਨਿਰੰਤਰ ਜੀ ਹਰੇ ਕੋ ਪ੍ਰਖ ਸਮਾਣਾ ਇੱਕ ਦਾਤੇ ਇੱਕ ਪੇਖਾਰੀ ਜੀ ਸਭ تیرੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭਗਤਾ ਜੀ ਹਉ ਤੁਧ ਮੈਨੇ ਅਵਰ ਨ ਜਾਣਾ ਤੋ ਪਾਰ ਬ੍ਰਹਮੇ ਅੰਤ ਮੇ ਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸਿਬ ਹੈ ਜੋ ਸਿਬ ਹੈ ਤੁਧ ਜੀ ਜਨ ਨਾਨਕ ਤិន ਕੁਰਬਾਣਾ ਹਰ ਧਿਆਵ ਹੈ ਹਰ ਧਿਆਵ ਹੈ ਤੁਧ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਿਨ ਹਰਤੇ ਆਇਆ ਜੀ ਤੈਨ ਟੂਟੀ ਚਮਕੀ ਫਾਸੀ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤੈਨ ਕਾ ਪਉ ਸਾਗਮਾਸੀ ਜਨ ਸੇ ਵਿਆ ਚਨ ਸੇ ਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇਤਨ ਸੇਤਨ ਜਿਨ ਹਰਤੇ ਆਇਆ ਜੀ ਜਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰੇ ਬੇਅੰਤ ਮੇ ਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੋਦ ਜੀ ਹਰ ਅਨਕ ਅਨੇਕ અનੰਤਾ ਤੇਰੀ ਅਨੇਕ ਤੇਰੀ ਅਨੇਕ ਕਰੇ ਹਰ ਪੂਜਾ ਜੀ ताप ताप हे जप हे बेअंत तेरे अनेक तेरे अनेक अणे बो सिमर सा सत जी कर क्रिया खट कर्म करनता से भगत से भगत पले जन्नानक जी जो पावे मेरे हर भगवंत ता तू आत्मरख परंपर करता जी तुद जीवडे वर्ण कोई तू जग जग एको सना सना तू एको जी ਤੂੰ ਨਹ ਚਲ ਕਰਤਾ ਸੋਈ ਤੋਦੇ ਆਪੇ ਪਾਵੇ ਸੋਈ ਵਰਤੈ ਜੀ ਤੂੰ ਆਪੇ ਕਰੇ ਸੋਈ ਤੋਦੇ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੋਦੇ ਆਪੇ ਸਿਰ ਸਭ ਗੋਈ ਜਨਾਨ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣੋਈ ਆਸਾ ਮਹੱਲਾ ਚੌਥਾ ਤੋ ਕਰਤਾ ਸਚਿਆਰ ਮੈਂ ਦਾ ਸਾਈ ਜੋ ਤੋ ਪਾਵੇ ਸੋਈ ਥੀ ਸੀ ਜੋ ਤੂ ਦੇ ਸੋਈ ਹੋ ਪਾਈਂ ਰਾਵ ਸਭ ਤੇਰੀ ਤੂੰ ਸਭ ਨੇ ਧਿਆਇਆ ਜਿਸਨੋ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁ ਗਵਾਇਆ ਤੁਦੇ ਆਪ ਵਿਛੋੜਿਆ ਆਪ ਮਿਲਾਇਆ ਤੂ ਤਰੇ ਆਓ ਸਭ ਤੁਝ ਹੀ ਮਾਹੇ ਤੁਜ ਮੇਨ ਦੂਜਾ ਕੋਈ ਨਹੀਂ ਜੀ ਜਨਸਾ ਪੀਰਾ ਖੇਲ ਵਿਜੋਗ ਮਿਲ ਵਿਛਣਿਆ ਸੰਜੋਗੀ ਮੇਲ ਜਿਸਨੂੰ ਤੂੰ ਚੜਾਏ ਸੋਈ ਜਨ ਚੜਾਣੇ ਹਰ ਗੁਣ ਸਦਹੀ ਆਖ ਵਖਾਣੇ ਜਿਨਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਜ ਬਿੰਦੂ ਚਾ ਵਰਨਾ ਕੋਏ ਤੋਂ ਕਰ ਕਰ ਵੇਖੇ ਜਾਣੇ ਸੋਏ ਜਨਾਨ ਗੁਰਮੁਖ ਪ੍ਰਗਟ ਹੋਏ ਆਸਮਾਨ ਲਾ ਪਹਿਲਾ ਤਿਤ ਸਰ ਵਰੜੇ ਪਹਿਲੇ ਨਿਵਾਸ ਆ ਪਾਣੀ ਪਾਵਕ ਤਿਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੇ ਹਮ ਦੇਖ ਤੈ ਡੂਬਿਐ ਲੈ ਮਨ ਇਕ ਨ ਚੇਤ ਸਮੂੜ ਮਨਾ ਹਰ ਬਿਸਰ ਤੇਰੇ ਗੁਣ ਗਲਿਆ ਰਹਾਓ ਨਾ ਹੋ ਜਤੀ ਸਤੇ ਨਹੀਂ ਪੜਿਆ ਮੂਰਕ ਮੁਗਦਾ ਚਨਮ ਪਯਾਮ ਪ੍ਰਣਮਤ ਨਾਨਕ ਤਿਨ ਕੀ ਸਰਣਾ ਜਿੰ ਤੂੰ ਨਾਹੀ ਵਿਸਰਿਆ ਆਸਮਹਲਾ ਪੰਜਮ ਪਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮਿਲਣ ਕੇ ਇਹ ਤੇਰੀ ਬਰੀਆ ਅਵਰ ਕਾਜ ਤੇਰੇ ਕਿਤੇ ਨ ਕਾਮ ਮਿਲ ਸਾ ਸੰਗਤ ਅਜ ਕੇਵਲ ਨਾਮ ਸਰੰਜਾਮ ਲਾਗ ਪਵ ਚਲ ਤਨਨ ਕੇ ਜਨਮ੍ਰਿਥਾ ਜਾਤੂ ਰੰਗ ਮਾਇਆ ਕਹਿ ਰਹਾਓ ਜਪ ਤਪ ਸੰਜਮ ਤਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇਆ ਕਹ ਨਾਨਕ ਅਮਨੀਚ ਕਰਮਾ ਸਰਨ ਪਰੇ ਕੀ ਰੱਖੋ ਸਰਮ ਓੰਕਾਰ ਸਤਗੁਰ ਪ੍ਰਸਾਦ ਪਾਛਾਈ ਦਸਮੀ ਕਬਿਓ ਬਾਜ ਬੇਨਤੀ ਚੋਪਈ हमरे करो हाथ दै रक्षा पूर्ण होए चित की इच्छा तब चरणन मान रहे हमारा अपना जान करो प्रतिparam हमरे दुष्ट सबे तुम काबो हो आपद मोए बचावो सुखी बसे मोरो परिवार आ सेवक सिख सबे करता राम मोर अच्छा निज कर दे करिए साबरन को आज संघरिए पूरन होए हमारी आशा तौर भजन की रे पे आशा तुम्हें तो छाट कोई न त्याऊं जो बर चाहो सो तुम ते पाऊ सेवक सिख हमारे तारिए चुन चुन सत्र हमारे मारिय आप हाथ ने मुझे उबरिए मरण काल का त्रास निभरिया जो सदा हमारे पच्छा श्रेय सोचो करे और अच्छा राख ले हो मुहे रख ने साहिब संत साए प्यारे दीन बंद दुष्टन के हंता तुम हो पुरी चतुर्दश कंता काल पाए ब्रह्मा बवतरा काल पाए शिव जो अवतरा काल पाए कर बिशन प्रकाशा सकल काल का किया तमाशा जमन काल जो कि सबकी कियो वेदराज ब्रह्मा जो थो जमन काल सब लोग सवारा नमस्कार है ता है हमारा जमन काल सब जगत बनायो देवद उपजायो आ के अवतारा सोई गुरु समझियो हमारा नमस्कार तीसी को हमारी सकल प्रजाज ने आप सवारी शिव कन को शिव गुण सुख दियो सत्रन को पलमो बद कियो काट काट के अंतर की जानतो पले बुरे की पेर पछानतो चीटी ते स्थूला सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पछाने कट कट के पट पट की जाने जब उद करा कर तारा प्रजा तर तब दे अपारा जब बा कर तो कब हूँ तुम मैं मिल दे तर सबूँ जेते बदन श्रीष सापता रे आप आपनी मुजू चारे तुम सब ही तेरे निरालम जानत बे पेदार आलम निरंकार निरविकार निLamb अद अनिल अनहद संभता कामूड उचारत पीदा जाको पेम न पावत बेदा ਤਾ ਕੋ ਕਰ ਪਾਨ ਅਨੁਮਾਨਤ ਮਹਾ ਮੋੜ ਕਛ ਪੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚੀਨਤ ਨ ਪੇਵ ਆਪ ਆਪਨੀ ਬੁਧ ਹੈ ਜੀਤੀ ਵਰਨਤ ਪਿੰਨ ਪਿੰਨ ਤੋਏ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ए के रूप नोप स्वरूपा अंक पयो राव कै पूपांड जे रसित जकिनी उत्पज खान बौर रच दीनी कहूं फूल राजा बैठा कौ सिमट पयो संकारी कै ठा सगरी सृष्टि दिखाए चंबव आज जगा स्वरूप स्वयंभव अब रच्छा मेरी तुम करो से कुबार से संघरो दुष्ट जीते उठ वुत पाता सकल मलेश करो रण काता जे तो सर नी परे तिनके दुष्ट दुखित हाँ मरे पुरख चमन पग परे तिहारे तिनके तुम संकट सब तारे जो कल को एक ते त्याय है ताके काल निकट नहीं है, है। रक्षा होई ताई सब काल दुष्टरिष्ट रे तत्काल कृपा दृष्टि तन जाय निहर हो ताके तातनक मैं हर हो रिद्ध सिद्ध गर मो सम होई दुष्ट शाश्व सकेन कोई एक मार जिन तुमे समारा काल फास ते ताई उबारा जिन्नेर नाम तुम तिहारो कहा दारी दुष्ट दोखते रहा खडा खेत में शरण तिहारी आप दल हो उबारी सरप ठोरमो सहाई दुष्ट दोखते लियो बचाई समयम पाए गए जाते तुमरे तब ते को आग तरी नहीं आनयो राम रहीम पुराण आने कह मत एक न ओम सिमर शास्त्र बेष वह बहुपेत कह हम एक न ओम श्री असपान कृपा तुम रे कर मैं न कहो सब तो है बखाने ओ दौरा सकल द्वार को छाड़ के गयो तुहारो द्वार बाहे गए की लाजस गोविंद दास तुहार ਰਾਮ ਕਲੀ ਮਹਲਾ ਤੀਜਾ ਆਨੰਦ ਏਕੋ ਓੰਕਾਰ ਸਤਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿ ਸਿਤੀ ਮਨਵਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣੇ ਆਈਆ ਸ਼ਬਦੋ ਤਾਂ ਗਾਵੋ ਹਰੀ ਕੇ ਰਾ ਮਨ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ sada ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋਂ ਵਿਸਾਰੇ ਕਹਿ ਨਾਨਕ ਮਨ ਮੇਰੇ sada ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਕੁਛ ਹੈ ਜਿਸ ਦੇ ਸੋ ਪਾਵਏ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨਕੇ ਮਨ ਵਸਿਆ ਵਾਚੇ ਸ਼ਬਦ ਕਨਾਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰੇ ਸਾਚਾ ਨਾਮ ਮੇਰਾ ਧਾਰੋ ਸਾਚਾ ਨਾਮ ਧਰਮੀ ਰਾ ਜਿਨ ਭੁਖਾਂ ਸਭ ਗਵਾਈਆਂ ਕਰ ਸੰਤ ਸੁਖ ਮਨ ਆਏ ਵਸਿਆ ਜਿਨੀ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਣ ਹੋ ਸੰਤ ਹੋ ਸ਼ਬਦ ਤਰ ਹੋ ਪਿਆਰੋ ਸਾਚਾ ਨਾਮ ਮੇਰਾ ਧਾਰੋ ਵਾਜੇ ਪੰਜ ਸ਼ਬਦ ਤੇ ਧਾਰ ਸਮਾਗੇ ਕਾਰ ਸਮਾਗੇ ਸ਼ਬਦ ਵਾਜੇ ਕਲਾ ਜਿਤ ਘਰ ਤਾਰਿਆ ਪੰਜ ਦੂਤ ਤੋ ਦਵਸ ਕੀਤੇ ਕਾਲ ਕੰਟਕ ਮਾਰਿਆ ਤੋਰ ਕਰਮ ਪਾਇਆ ਤੁਦ ਜਿਨ ਕੋ ਸੇ ਨਾਮ ਹਰ ਕੈ ਲਾਗੇ ਕਹ ਨਾਨਕ ਤਹ ਸੁਖ ਹੋਆ ਤਿਤ ਘਰ ਅਨਹਦ ਵਾਜੇ ਅਨ ਸੁਣੋ ਬਡ ਪਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾ ਪੁੱਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਪਵਿਤ ਸਤਗੁਰ ਰਹਾ ਭਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਮੁੰਦਾਮਣੀ ਮਹੱਲਾ ਪੰਜਵਾ ਥਾਲ ਵਿਸਤਿਨ ਵਸਤੂ ਪਈਓ ਸਾਸਨ ਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸਿਆਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ इसका उधारो एहत ती न जाई नित नित रखारो तम संसार चल लग तरिय सब नानक ब्रह्म पसारो सलोक महला पंजां तेरा किता जा तू तो नाही मैनो जो कि मैं निर्गुण आरे को गुण नाही आपे तरस पियोई ਤਰਸ ਪਿਆ ਮਹਿਰਮਤ ਹੋਈ ਸਤਗੁਰ ਸਚਿਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀ ਵੇ ਹਰਿ ਆ ਪੋੜੇ ਤਿੱਥੇ ਤੂੰ ਸਮਰਾਥ ਜਿੱਥੇ ਕੋਈ ਨਹੀਂ ਉਥੇ ਤੇਰੀ ਰੱਖ ਅਗਨੀ ਉਤਰ ਮਾਹੇ ਸੁਣ ਕੇ ਚਮਕੈ ਦੂਤ ਨਾਏ ਤੇਰੇ ਛੜ ਜਾਹੇ ਪਉ ਜਲ ਵਿਖਮਸ ਗਾਹੋ ਗੁਰਬਦੀ ਪਾਰ ਪਾਹੇ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਹੇ ਕਲ ਮੈ ਹੋਪਨ ਗੁਣ ਗੋਬਿੰਦ ਗਾਹੇ ਸਭ ਸੇ ਨੋ ਕਿਰਪਾਲ ਸਮਾਲੇ ਸਾਹ ਸਾਹੇ ਮਿਰਥਾ ਕੋਈ ਨ ਜਾਏ ਜੇ ਆਵੇ ਤੁਦ ਆਹੇ ਸ਼ਲੋਕ ਮਹੱਲਾ ਪੰਜਵਾਂ ਅੰਤਰ ਗੋਰੀਆ ਆਧਣਾ ਜੇਵਾ Jap ਗੁਰ ਨਾਉ ਨੇਤਰੀ ਸਤਗੁਰੂ ਵੇਖਣਾ ਸ਼ਰਵਣੀ ਸੁਣਨਾ ਗੁਰਨਾਉ ਸਤਗੁਰੂ ਜੇ ਤੇ ਰਤਿਆ ਦਰਗਹਿ ਪਾਈ ਠਾਉ ਕਹਨਾ ਨੇ ਕਿਰਪਾ ਕਰੇ ਜਿਸਨੋ ਇਹ ਵਾਥ ਦੇ ਜਗ ਮਹਿ ਉੱਤਮ ਕਾੜੀਐ ਬਿਰਲੇ ਕੇ ਕੇ ਮਹੱਲਾ ਪੰਜਵਾ ਰਖੇ ਰਖਣਹਾਰ ਆਪ ਬਾਰੀਆਂ ਗੁਰ ਕੀ ਪੈਰੀ ਪਾਏ ਕਾਜ ਸਵਾਰੀਆਂ ਹੋ ਆਪ ਦਿਆਲ ਮਨ ਹੋਣਾ ਵੀ ਸਾਰੀਆਂ ਸਾਚਨਾ ਕੇ ਸੰਗ ਪਉ ਜਲਤਾਰੀਆਂ ਸਾਖਤ ਨਿੰਦਕ ਦੁਸ਼ਟ ਖਿੰਮਾ ਹੈ ਬਿਦਾਰੀਆਂ ਤੇ ਸਾਹਿਬ ਕੀ ਟੇਕ ਨਾਨਕ ਮੰਨੇ ਮਾਹੇ ਜੇ ਸਿਮਰ ਸੁਖ ਹੋਏ ਸਗਲੇ ਦੁਖ ਜਾਏ ਤਿਸ ਸਾਹਿਬ ਕੇ ਟੇਕ ਨਾਨਕ ਮਨੈ ਮਾਹੀ ਜੇ ਸਿਮਰ ਸੁਖ ਹੋਏ ਸਗਲੇ ਦੁਖ ਜਾਏ ਸਗਲ ਦੁਖਾਂ ਪਾਪਾਂ ਕਾ ਨਾਸ ਤੇਰੀ ਬਾਣੀ ਤੇਰੇ ਭਜਨ ਦਾ ਪ੍ਰਕਾਸ਼ ਸੰਪੂਰਨ ਹੋਈ ਰਹਿਰਾਸ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ